ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੇ ਮੇਨ ਚੌਂਕ ਦੇ ਵਿੱਚੋਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਾਰਟੀ ਮੌਜੂਦ ਆ, ਜਿਸ ਦੇ ਵਿੱਚ ਡੀਐਸਪੀ ਦਲਵੀਰ ਸਿੰਘ ਸਿੱਧੂ ਅਤੇ ਥਾਣਾ ਮੁਖੀ ਜਤਿੰਦਰ ਸਿੰਘ ਅਤੇ ਥਾਣਾ ਸਮਾਲਸਰ ਦੇ ਮੁਖੀ ਕਮਲਜੀਤ ਸਿੰਘ ਜਿਹੜੇ ਮੌਜੂਦ ਨੇ। ਗੱਲਬਾਤ ਕਰਾਂਗੇ ਵੀ ਕਿਸ ਸਬੰਧ ਦੇ ਵਿੱਚ ਜਿਹੜੀ ਅੱਜ ਪੁਲਿਸ ਫੋਰਸ ਇਕੱਠੀ ਹੋਈ ਆ। ਡੀਐਸਪੀ ਦਲਬੀਰ ਸਿੰਘ ਸਿੱਧੂ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਸਰ, ਅੱਜ ਜਿਹੜੀ ਵੱਡੀ ਗਿਣਤੀ ਦੇ ਪੁਲਿਸ ਮੁਲਾਜ਼ਮ ਇਕੱਠੇ ਹੋਏ ਨੇ, ਕਿਹੜੇ ਮੈਟਰ ਤੇ ਅੱਜ ਜਿਹੜਾ ਇਕੱਠੇ ਹੋਏ?
ਇਹ ਅੱਜ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਦੀ ਹਦਾਇਤ ਤੇ ਅੱਜ ਅਸੀਂ ਕੁਝ ਪਿੰਡਾਂ 'ਚ ਫਲੈਗ ਮਾਰਚ ਕੱਢ ਰਹੇ ਹਾਂ, ਤਾਂ ਕਿ ਲੋਕਾਂ ਦਾ ਜੋ ਪਿਛਲੇ ਦਿਨੀ ਵਾਰਦਾਤਾਂ ਹੋਈਆਂ ਸੀ, ਘਟਨਾਵਾਂ ਹੋਈਆਂ ਸੀ ਅਣਸੁਖਾਵੀਆਂ, ਉਹਨਾਂ ਤੋਂ ਉਹਨਾਂ ਦਾ ਡਰ ਭੈ ਮੁਕਤ ਕੀਤਾ ਜਾਵੇ ਤੇ ਮਾੜੇ ਅਨਸਰਾਂ ਨੂੰ ਅਸੀਂ ਹਦਾਇਤ ਕਰਨਾ ਚਾਹੁੰਦੇ ਹਾਂ ਕਿ ਸਾਡੇ ਕੋਲੇ ਸਫੀਸ਼ੀਐਂਟ ਫੋਰਸ ਹੈਗੀ ਆ ਉਹਨਾਂ ਨਾਲ ਡੀਲ ਕਰਨ ਲਈ ਤੇ ਅਸੀਂ ਸਕਸ਼ਮ ਹੈਗੇ ਆ ਉਹਨਾਂ ਨਾਲ ਡੀਲ ਕਰਨ ਲਈ।
ਸਰ, ਜਿਵੇਂ ਚਾਰ ਤੋਂ ਪੰਜ ਥਾਂ ਜਿਹੜੀ ਫਾਇਰਿੰਗ ਹੋਈ ਸੀ, ਉਹਨਾਂ ਵਿੱਚ ਹੁਣ ਤੱਕ ਕੇਸਾਂ ਦੇ ਵਿੱਚ ਕੀ ਜਿਹੜਾ ਸਟੇਟਸ ਨਿਕਲ ਕੇ ਸਾਹਮਣੇ ਆਇਆ?
ਇਹ ਜਲਦੀ ਤੁਹਾਨੂੰ ਲੱਗ ਜਾਏਗਾ ਜੀ। ਇਹਦੇ ਬਾਰੇ ਅਸੀਂ ਲੱਗੇ ਹੋਈ ਆ, ਸਾਡੀਆਂ ਟੀਮਸ ਲੱਗੀਆਂ, ਵੱਖ-ਵੱਖ ਜਗ੍ਹਾ ਤੇ ਸਾਡੀਆਂ ਟੀਮਸ ਗਈਆਂ ਹੋਈਆਂ ਨੇ। ਇਹਦੇ ਬਾਰੇ ਜਲਦੀ ਰਿਜ਼ਲਟ ਦੇਵਾਂਗੇ ਤੁਹਾਨੂੰ।
ਅਹ ਕਿਸੇ ਨਾ ਕਿਸੇ ਕੇਸ 'ਚ ਕੋਈ ਅਹ, ਕਾਬੂ ਕੀਤਾ ਹੀ ਲੋਕ ਕੁਛ?
ਕਾਬੂ ਜਿਹੜਾ ਲੰਗਿਆਣੇ ਵਾਲਾ ਮੁਕੱਦਮਾ ਹੈ, ਉਸ 'ਚ ਤੇਰਾਂ ਬੰਦੇ ਨਾਮਜ਼ਦ ਸੀਗੇ ਜੀ, ਉਸ 'ਚ ਅਸੀਂ ਨੌਂ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ। ਬਾਕੀ ਕੇਸਾਂ 'ਚ ਵੀ ਤਫਤੀਸ਼ ਚੱਲ ਰਹੀ ਹੈ, ਉਹਨਾਂ ਨੂੰ ਵੀ ਕਾਬੂ ਕਰਕੇ ਅਸੀਂ ਜਲਦੀ ਕਾਨੂੰਨ ਦੇ ਹਵਾਲੇ ਕਰਾਂਗੇ।
ਸਰ, ਜਿਹੜਾ ਫਲੈਗ ਮਾਰਚ ਆ, ਕਿੱਥੋਂ ਕਿੱਥੇ ਤੱਕ ਜਾ ਰਿਹਾ ਜੀ?
ਇਹ ਅਸੀਂ ਚਾਰ ਪੰਜ ਜਿਹੜੇ ਪਿੰਡ ਹੈਗੇ ਨੇ, ਜਿਵੇਂ ਬਾਘਾ ਪੁਰਾਣਾ, ਲੰਗੇਆਣਾ, ਰੋਡੇ ਤੇ ਆਪਣਾ ਅਹ, ਰਾਜੇਆਣਾ ਤੇ ਮਾੜੀ ਮੁਸਤਫਾ, ਇਹਨਾਂ ਪਿੰਡਾਂ 'ਚ ਕਰਾਂਗੇ ਅਸੀਂ।
ਸਰ, ਕਿਹੜੀ ਕਿਹੜੀ ਪੁਲਿਸ, ਕਿਹੜੇ ਥਾਣੇ ਦੀ ਪੁਲਿਸ ਸ਼ਾਮਲ ਹੈ ਜੀ?
ਇਹ ਤਾਂ ਸਾਡੇ ਦੋਨੇ ਥਾਣਿਆਂ ਦੀ ਪੁਲਿਸ ਹੈਗੀ ਹੈ ਤੇ ਬਾਕੀ ਰਿਜ਼ਰਵ ਫੋਰਸ ਜਿਹੜੀ ਉੱਥੇ ਪੁਲਿਸ ਲਾਈਨ 'ਚੋਂ ਆਈ ਹੋਈ ਹੈ।
ਸਰ, ਲੋਕਾਂ ਦਾ ਜਿਹੜਾ ਪੁਲਿਸ ਉੱਪਰ ਵਿਸ਼ਵਾਸ ਬਣਿਆ ਰਹੇ, ਵਾਰਦਾਤਾਂ ਕਾਫੀ ਹੋਈਆਂ, ਇਹਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਮੇਰਾ ਮੈਸੇਜ ਹੈ ਕਿ ਉਹ ਵਿਸ਼ਵਾਸ ਰੱਖਣ ਸਾਡੇ ਤੇ, ਅਸੀਂ ਸਕਸ਼ਮ ਹੈਗੇ ਆ। ਇਹ ਅਸੀਂ ਟਰੇਸ ਕਰਾਂਗੇ, ਦੋਸ਼ੀ ਲੱਭਾਂਗੇ, ਉਹਨਾਂ ਨੂੰ ਉਹਨਾਂ ਦੇ ਮੁਕਾਮ ਤੱਕ ਪਹੁੰਚਾਵਾਂਗੇ ਅਸੀਂ।
ਬਿਲਕੁਲ ਜੀ, ਜਿਵੇਂ ਡੀਐਸਪੀ ਸਾਹਿਬ ਨੇ ਦੱਸਿਆ ਕਿ ਪਿਛਲੇ ਦਿਨ ਜਿਹੜੀਆਂ ਵਾਰਦਾਤਾਂ ਹੋਈਆਂ ਸੀ, ਉਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਕੋਈ ਡਰ ਭੈ ਨਾ ਹੋਵੇ ਉਹ ਚੀਜ਼ਾਂ ਨੂੰ ਲੈ ਕੇ, ਇਸ ਲਈ ਜਿਹੜਾ ਪੁਲਿਸ ਵੱਲੋਂ ਜਿਹੜਾ ਫਲੈਗ ਮਾਰਚ ਵੱਖ-ਵੱਖ ਪਿੰਡਾਂ ਦੇ ਵਿੱਚ ਕੀਤਾ ਜਾ ਰਿਹਾ, ਸ਼ਹਿਰ ਦੇ ਵਿੱਚ ਵੀ ਕੀਤਾ ਜਾ ਰਿਹਾ ਤੇ ਪਿਛਲੇ ਕੇਸਾਂ ਦੇ ਵਿੱਚ ਜਿਹੜੀ ਜਿੰਨਾ ਕਿ ਸਟੇਟਸ ਹੈਗਾ ਉਹਨਾਂ ਨੇ ਦੱਸਿਆ ਤੇ ਬਾਕੀ ਕੋਈ ਅਗਲੀ ਜਿਹੜੀ ਗੱਲਬਾਤ ਹੋਊਗੀ ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ।